ਸੋ ਅੱਜ ਮੈਂ ਮਿਸ ਬਹੁਤ ਕਰ ਰਿਹਾ ਡੈਡੀ ਨੂੰ।
ਹੂੰ ਸਾਰੇ
ਸਾਰੇ ਕਰ ਹੂੰ।
Very nice. ਮੈਂ ਇੱਕ ਐਪਰੀਸ਼ੀਏਟ ਕਰਨਾ ਚਾਹੂੰਗਾ, ਸਾਰੀ ਟੀਮ ਨੂੰ ਕਰਦਾ, ਲੇਕਿਨ ਪੁਖਰਾਜ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਆਪਾਂ ਸਭ ਨੂੰ ਪਤਾ ਕਿ ਪੰਦਰਾਂ ਨਵੰਬਰ ਨੂੰ ਫਿਲਮ ਸ਼ੁਰੂ ਹੋਈ ਸੀਗੀ ਤੇ ਸਤਾਰਾਂ ਨੂੰ ਭੱਲਾ ਸਾਹਿਬ ਦੁਬਾਰਾ ਤੋਂ ਉਹਨਾਂ ਨੂੰ ਹੈਲਥ ਇਸ਼ੂ ਆ ਗਿਆ ਸੀ, ਜੋ ਕਿ ਪਿਛਲੇ ਡੇਢ ਸਾਲ ਤੋਂ ਚੱਲ ਰਿਹਾ ਸੀਗਾ ਮੈਨੂੰ ਲੱਗਦਾ। ਲੇਕਿਨ ਮੈਂ ਐਪਰੀਸ਼ੀਏਟ ਕਰਦਾ, ਮੈਂ ਹਰ ਇੰਟਰਵਿਊ 'ਚ ਬੋਲਿਆ ਕਿ ਪੁਖਰਾਜ ਨੇ ਉਹ ਚੀਜ਼ ਇੰਨੀ ਸੋਹਣੀ ਬੈਲੈਂਸ ਕੀਤੀ ਆ। ਅਸੀਂ ਕੁਝ ਹੋਰ ਫੇਸ ਕਰ ਰਹੇ ਸੀ, ਲੇਕਿਨ ਇਹ ਦੋਨੋਂ ਪਾਸੇ ਫੇਸ ਕਰ ਰਿਹਾ ਸੀਗਾ। ਇਹਦੇ ਨਾਲ ਨਾਲ ਮੈਂ ਦਿਸ਼ੂ ਨੂੰ, ਇਹਦੀ ਵਾਈਫ ਨੂੰ, ਮਿਸਿਸ ਭੱਲਾ ਨੂੰ, ਇਹਨਾਂ ਦੀ ਸਾਰੀ ਫੈਮਿਲੀ ਨੂੰ ਮੈਂ thanks ਕਰਨਾ ਕਿ ਉਹਨਾਂ ਨੇ ਇਹਦਾ ਸਾਥ ਦਿੱਤਾ ਤਾਂ ਇਹ ਆਪਣਾ ਕੰਮ ਕਰ ਪਾਇਆ ਹੈ। ਫਿਲਮ ਦੇ ਵਿੱਚ ਤੁਸੀਂ ਦੇਖਿਆ ਵੀ ਹੋਊਗਾ, ਮੈਨੂੰ ਲੱਗਦਾ ਹੁਣ ਤੱਕ ਦਾ ਸਭ ਤੋਂ ਸੋਹਣਾ ਕਿਰਦਾਰ ਇਸ ਫਿਲਮ 'ਚ ਪੁਖਰਾਜ ਨੇ ਕੀਤਾ।
ਬਹੁਤ ਸੋਹਣਾ ਕੀਤਾ ਪੁਖਰਾਜ ਨੇ, ਇੰਨਾ ਸੋਹਣਾ ਕੰਮ ਕੀਤਾ ਹੈ।
ਤੇ ਮੈਨੂੰ ਇੱਕ ਵਾਰ ਲੱਗਦਾ ਕਿ ਪਹਿਲਾਂ ਭੱਲਾ ਸਾਹਿਬ ਵਾਸਤੇ ਤੇ ਫਿਰ ਸਾਡੇ ਛੋਟੇ ਭੱਲਾ ਸਾਹਿਬ, ਇਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀ ਸਾਡੇ ਸਾਰਿਆਂ ਵੱਲੋਂ ਹੋ ਜਾਏ। ਇਹਨੇ ਇੰਨਾ ਵਧੀਆ ਕੰਮ ਕੀਤਾ ਪੁਖਰਾਜ ਨੇ, ਰੀਅਲੀ ਐਪਰੀਸ਼ੀਏਟ।
ਉਸ ਗੱਲੋਂ ਵੀ ਮੈਨੂੰ ਲੱਗਦਾ ਮੈਂ ਲੱਕੀ ਹਾਂ ਜੀ ਕਿ ਹਮੇਸ਼ਾ ਇੰਨੇ ਵੱਡੇ ਕਲਾਕਾਰਾਂ ਦੇ ਵਿੱਚ ਉਹਨਾਂ ਦੀ ਛਤਰ ਛਾਇਆ ਹੇਠ ਰਿਹਾ ਮੈਂ ਹਮੇਸ਼ਾ, ਹੈ ਨਾ। ਸਾਡੇ ਪ੍ਰੋਡਿਊਸਰਸ ਗੁਰਜੀਤ ਮੈਡਮ ਹੋਣੀ, ਪਾਇਲ ਮੈਮ, ਵੀਰ ਸਾਹਿਬ, ਅਹ ਰਮਨ ਬਾਈ ਹੋਣੀ, ਸੋ ਮਤਲਬ ਸਾਰਿਆਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ ਡੇ ਵਨ ਤੋਂ। ਸੋ ਅੱਜ ਮੈਂ ਮਿਸ ਬਹੁਤ ਕਰ ਰਿਹਾ ਡੈਡੀ ਨੂੰ।
ਹੂੰ ਸਾਰੇ
ਸਾਰੇ ਕਰ ਹੂੰ।
Very nice. ਮੈਂ ਇੱਕ ਐਪਰੀਸ਼ੀਏਟ ਕਰਨਾ ਚਾਹੂੰਗਾ, ਸਾਰੀ ਟੀਮ ਨੂੰ ਕਰਦਾ, ਲੇਕਿਨ ਪੁਖਰਾਜ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਆਪਾਂ ਸਭ ਨੂੰ ਪਤਾ ਕਿ ਪੰਦਰਾਂ ਨਵੰਬਰ ਨੂੰ ਫਿਲਮ ਸ਼ੁਰੂ ਹੋਈ ਸੀਗੀ ਤੇ ਸਤਾਰਾਂ ਨੂੰ ਭੱਲਾ ਸਾਹਿਬ ਦੁਬਾਰਾ ਤੋਂ ਉਹਨਾਂ ਨੂੰ ਹੈਲਥ ਇਸ਼ੂ ਆ ਗਿਆ ਸੀ, ਜੋ ਕਿ ਪਿਛਲੇ ਡੇਢ ਸਾਲ ਤੋਂ ਚੱਲ ਰਿਹਾ ਸੀਗਾ ਮੈਨੂੰ ਲੱਗਦਾ। ਲੇਕਿਨ ਮੈਂ ਐਪਰੀਸ਼ੀਏਟ ਕਰਦਾ, ਮੈਂ ਹਰ ਇੰਟਰਵਿਊ 'ਚ ਬੋਲਿਆ ਕਿ ਪੁਖਰਾਜ ਨੇ ਉਹ ਚੀਜ਼ ਇੰਨੀ ਸੋਹਣੀ ਬੈਲੈਂਸ ਕੀਤੀ ਆ। ਅਸੀਂ ਕੁਝ ਹੋਰ ਫੇਸ ਕਰ ਰਹੇ ਸੀ, ਲੇਕਿਨ ਇਹ ਦੋਨੋਂ ਪਾਸੇ ਫੇਸ ਕਰ ਰਿਹਾ ਸੀਗਾ। ਇਹਦੇ ਨਾਲ ਨਾਲ ਮੈਂ ਦਿਸ਼ੂ ਨੂੰ, ਇਹਦੀ ਵਾਈਫ ਨੂੰ, ਮਿਸਿਸ ਭੱਲਾ ਨੂੰ, ਇਹਨਾਂ ਦੀ ਸਾਰੀ ਫੈਮਿਲੀ ਨੂੰ ਮੈਂ thanks ਕਰਨਾ ਕਿ ਉਹਨਾਂ ਨੇ ਇਹਦਾ ਸਾਥ ਦਿੱਤਾ ਤਾਂ ਇਹ ਆਪਣਾ ਕੰਮ ਕਰ ਪਾਇਆ ਹੈ। ਫਿਲਮ ਦੇ ਵਿੱਚ ਤੁਸੀਂ ਦੇਖਿਆ ਵੀ ਹੋਊਗਾ, ਮੈਨੂੰ ਲੱਗਦਾ ਹੁਣ ਤੱਕ ਦਾ ਸਭ ਤੋਂ ਸੋਹਣਾ ਕਿਰਦਾਰ ਇਸ ਫਿਲਮ 'ਚ ਪੁਖਰਾਜ ਨੇ ਕੀਤਾ।
ਬਹੁਤ ਸੋਹਣਾ ਕੀਤਾ ਪੁਖਰਾਜ ਨੇ, ਇੰਨਾ ਸੋਹਣਾ ਕੰਮ ਕੀਤਾ ਹੈ।
ਤੇ ਮੈਨੂੰ ਇੱਕ ਵਾਰ ਲੱਗਦਾ ਕਿ ਪਹਿਲਾਂ ਭੱਲਾ ਸਾਹਿਬ ਵਾਸਤੇ ਤੇ ਫਿਰ ਸਾਡੇ ਛੋਟੇ ਭੱਲਾ ਸਾਹਿਬ, ਇਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀ ਸਾਡੇ ਸਾਰਿਆਂ ਵੱਲੋਂ ਹੋ ਜਾਏ। ਇਹਨੇ ਇੰਨਾ ਵਧੀਆ ਕੰਮ ਕੀਤਾ ਪੁਖਰਾਜ ਨੇ, ਰੀਅਲੀ ਐਪਰੀਸ਼ੀਏਟ।
ਉਸ ਗੱਲੋਂ ਵੀ ਮੈਨੂੰ ਲੱਗਦਾ ਮੈਂ ਲੱਕੀ ਹਾਂ ਜੀ ਕਿ ਹਮੇਸ਼ਾ ਇੰਨੇ ਵੱਡੇ ਕਲਾਕਾਰਾਂ ਦੇ ਵਿੱਚ ਉਹਨਾਂ ਦੀ ਛਤਰ ਛਾਇਆ ਹੇਠ ਰਿਹਾ ਮੈਂ ਹਮੇਸ਼ਾ, ਹੈ ਨਾ। ਸਾਡੇ ਪ੍ਰੋਡਿਊਸਰਸ ਗੁਰਜੀਤ ਮੈਡਮ ਹੋਣੀ, ਪਾਇਲ ਮੈਮ, ਵੀਰ ਸਾਹਿਬ, ਅਹ ਰਮਨ ਬਾਈ ਹੋਣੀ, ਸੋ ਮਤਲਬ ਸਾਰਿਆਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ ਡੇ ਵਨ ਤੋਂ। ਸੋ ਅੱਜ ਮੈਂ ਮਿਸ ਬਹੁਤ ਕਰ ਰਿਹਾ ਡੈਡੀ ਨੂੰ।
ਹੂੰ ਸਾਰੇ
ਸਾਰੇ ਕਰ ਹੂੰ।
Very nice. ਮੈਂ ਇੱਕ ਐਪਰੀਸ਼ੀਏਟ ਕਰਨਾ ਚਾਹੂੰਗਾ, ਸਾਰੀ ਟੀਮ ਨੂੰ ਕਰਦਾ, ਲੇਕਿਨ ਪੁਖਰਾਜ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਆਪਾਂ ਸਭ ਨੂੰ ਪਤਾ ਕਿ ਪੰਦਰਾਂ ਨਵੰਬਰ ਨੂੰ ਫਿਲਮ ਸ਼ੁਰੂ ਹੋਈ ਸੀਗੀ ਤੇ ਸਤਾਰਾਂ ਨੂੰ ਭੱਲਾ ਸਾਹਿਬ ਦੁਬਾਰਾ ਤੋਂ ਉਹਨਾਂ ਨੂੰ ਹੈਲਥ ਇਸ਼ੂ ਆ ਗਿਆ ਸੀ, ਜੋ ਕਿ ਪਿਛਲੇ ਡੇਢ ਸਾਲ ਤੋਂ ਚੱਲ ਰਿਹਾ ਸੀਗਾ ਮੈਨੂੰ ਲੱਗਦਾ। ਲੇਕਿਨ ਮੈਂ ਐਪਰੀਸ਼ੀਏਟ ਕਰਦਾ, ਮੈਂ ਹਰ ਇੰਟਰਵਿਊ 'ਚ ਬੋਲਿਆ ਕਿ ਪੁਖਰਾਜ ਨੇ ਉਹ ਚੀਜ਼ ਇੰਨੀ ਸੋਹਣੀ ਬੈਲੈਂਸ ਕੀਤੀ ਆ। ਅਸੀਂ ਕੁਝ ਹੋਰ ਫੇਸ ਕਰ ਰਹੇ ਸੀ, ਲੇਕਿਨ ਇਹ ਦੋਨੋਂ ਪਾਸੇ ਫੇਸ ਕਰ ਰਿਹਾ ਸੀਗਾ। ਇਹਦੇ ਨਾਲ ਨਾਲ ਮੈਂ ਦਿਸ਼ੂ ਨੂੰ, ਇਹਦੀ ਵਾਈਫ ਨੂੰ, ਮਿਸਿਸ ਭੱਲਾ ਨੂੰ, ਇਹਨਾਂ ਦੀ ਸਾਰੀ ਫੈਮਿਲੀ ਨੂੰ ਮੈਂ thanks ਕਰਨਾ ਕਿ ਉਹਨਾਂ ਨੇ ਇਹਦਾ ਸਾਥ ਦਿੱਤਾ ਤਾਂ ਇਹ ਆਪਣਾ ਕੰਮ ਕਰ ਪਾਇਆ ਹੈ। ਫਿਲਮ ਦੇ ਵਿੱਚ ਤੁਸੀਂ ਦੇਖਿਆ ਵੀ ਹੋਊਗਾ, ਮੈਨੂੰ ਲੱਗਦਾ ਹੁਣ ਤੱਕ ਦਾ ਸਭ ਤੋਂ ਸੋਹਣਾ ਕਿਰਦਾਰ ਇਸ ਫਿਲਮ 'ਚ ਪੁਖਰਾਜ ਨੇ ਕੀਤਾ।
ਬਹੁਤ ਸੋਹਣਾ ਕੀਤਾ ਪੁਖਰਾਜ ਨੇ, ਇੰਨਾ ਸੋਹਣਾ ਕੰਮ ਕੀਤਾ ਹੈ।
ਤੇ ਮੈਨੂੰ ਇੱਕ ਵਾਰ ਲੱਗਦਾ ਕਿ ਪਹਿਲਾਂ ਭੱਲਾ ਸਾਹਿਬ ਵਾਸਤੇ ਤੇ ਫਿਰ ਸਾਡੇ ਛੋਟੇ ਭੱਲਾ ਸਾਹਿਬ, ਇਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀ ਸਾਡੇ ਸਾਰਿਆਂ ਵੱਲੋਂ ਹੋ ਜਾਏ। ਇਹਨੇ ਇੰਨਾ ਵਧੀਆ ਕੰਮ ਕੀਤਾ ਪੁਖਰਾਜ ਨੇ, ਰੀਅਲੀ ਐਪਰੀਸ਼ੀਏਟ।
ਉਸ ਗੱਲੋਂ ਵੀ ਮੈਨੂੰ ਲੱਗਦਾ ਮੈਂ ਲੱਕੀ ਹਾਂ ਜੀ ਕਿ ਹਮੇਸ਼ਾ ਇੰਨੇ ਵੱਡੇ ਕਲਾਕਾਰਾਂ ਦੇ ਵਿੱਚ ਉਹਨਾਂ ਦੀ ਛਤਰ ਛਾਇਆ ਹੇਠ ਰਿਹਾ ਮੈਂ ਹਮੇਸ਼ਾ, ਹੈ ਨਾ। ਸਾਡੇ ਪ੍ਰੋਡਿਊਸਰਸ ਗੁਰਜੀਤ ਮੈਡਮ ਹੋਣੀ, ਪਾਇਲ ਮੈਮ, ਵੀਰ ਸਾਹਿਬ, ਅਹ ਰਮਨ ਬਾਈ ਹੋਣੀ, ਸੋ ਮਤਲਬ ਸਾਰਿਆਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ ਡੇ ਵਨ ਤੋਂ।